ਹਾਂਜੀ, ਸਵਾਗਤ ਹੈ ਜੀ ਤੁਹਾਡਾ Punjab Gyan Darpan channel ਤੇ। ਸਭ ਤੋਂ ਪਹਿਲਾਂ ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਹਰ ਵਾਰ ਦੀ ਤਰ੍ਹਾਂ ਅੱਜ ਵੀ ਵੀਡੀਓ ਦੇ ਵਿੱਚ ਇੱਕ ਜ਼ਰੂਰੀ ਜਾਣਕਾਰੀ ਜਿਹੜੀ ਮੈਂ ਸਾਂਝੀ ਕਰ ਰਿਹਾ। ਸੋ ਜੇਕਰ ਤੁਸੀਂ ਆਪ ਜਾਂ ਤੁਹਾਡਾ ਕੋਈ ਦੋਸਤ, ਮਿੱਤਰ, ਰਿਸ਼ਤੇਦਾਰ, ਆਂਢੀ ਗੁਆਂਢੀ ਫੌਜ ਦੇ ਵਿੱਚੋਂ ਪੈਨਸ਼ਨ ਆਇਆ, ਆਰਮੀ, ਏਅਰ ਫੋਰਸ, ਨੇਵੀ ਦੇ ਵਿੱਚੋਂ, ਉਹਦੇ ਤੱਕ ਇਹ ਜ਼ਰੂਰ ਵੀਡੀਓ ਸਾਂਝੀ ਕਰਿਓ ਔਰ ਪੂਰੀ ਵੀਡੀਓ ਵੇਖਿਓ। ਖਾਸ ਕਰਕੇ ਜਿਹੜੇ ਸਾਬਕਾ ਫੌਜੀ ਵੀਰ ਜਾਂ ਵੀਰ ਨਾਰੀਆਂ ਭੈਣਾਂ ਜਿਨ੍ਹਾਂ ਦੀ ਫੈਮਿਲੀ ਪੈਨਸ਼ਨ ਆਉਂਦੀ ਹੈ ਫੌਜ ਵਿੱਚੋਂ, ਸੋ ਉਹਨਾਂ ਦੇ ਆਪਣਾ ਔਰ ਉਹਨਾਂ ਦੇ ਪਰਿਵਾਰ ਦੇ ਮੈਂਬਰਾਂ ਦਾ ਜਿਹੜਾ E C H S card ਬਣਿਆ ਹੁੰਦਾ ਹੈ, ex serviceman contributory health scheme ਦਾ ਜਿਹੜਾ ਕਾਰਡ ਬਣਿਆ ਹੁੰਦਾ, ਜਿਹਦੇ ਤਹਿਤ ਉਹਨਾਂ ਦਾ ਆਪਣਾ E C H S polyclinic ਔਰ ਪ੍ਰਾਈਵੇਟ ਹਸਪਤਾਲਾਂ ਦੇ ਵਿੱਚ ਜਿਹੜਾ ਐਮਰਜੈਂਸੀ ਪੈਣ ਤੇ ਜਾਂ ਆਮ ਹਾਲਾਤਾਂ ਵਿੱਚ ਮੁਫਤ ਇਲਾਜ ਹੁੰਦਾ ਹੈ। ਸੋ ਉਸ ਕਾਰਡ ਦੇ ਸੰਬੰਧ ਵਿੱਚ ਜ਼ਰੂਰੀ ਜਾਣਕਾਰੀ ਜਿਹੜੀ ਮੈਂ ਸਾਂਝੀ ਕਰ ਰਿਹਾ। ਬਹੁਤ ਵੱਡੀ ਸਮੱਸਿਆ ਆ ਰਹੀ ਹੈ ਔਰ ਜਿਨ੍ਹਾਂ ਨੂੰ ਨਹੀਂ ਆ ਰਹੀ ਉਹਨਾਂ ਨੂੰ ਆ ਸਕਦੀ ਆ, ਸਾਬਕਾ ਫੌਜੀ ਵੀਰਾਂ ਨੂੰ, ਉਹਨਾਂ ਦੇ ਪਰਿਵਾਰਾਂ ਨੂੰ। ਇਹ ਕੱਲ੍ਹ ਇੱਥੇ ਸਾਡੇ ਇੱਕ ਵੀਰ ਅਜੈਬ ਸਿੰਘ ਜੀ ਨੇ ਇਹ ਜਾਣਕਾਰੀ ਸਾਂਝੀ ਕੀਤੀ ਤੇ ਮੈਨੂੰ ਲੱਗਿਆ ਇਹ ਸਭ ਤੱਕ ਇਹ ਜਾਣਕਾਰੀ ਪਹੁੰਚਣੀ ਚਾਹੀਦੀ ਆ। ਬਹੁਤ ਜ਼ਰੂਰੀ ਗੱਲ ਆ ਜਿਹੜੀ ਕੋਈ ਵੀਰ ਮਿਹਨਤ ਕਰਕੇ ਸਾਡੇ ਤੱਕ ਪਹੁੰਚਾਉਂਦੇ ਨੇ। ਸੋ ਉਹ ਜਾਣਕਾਰੀ ਇਹ ਹੈ ਕਿ ਜਿਹੜੇ ਵੀ ਸਾਬਕਾ ਫੌਜੀ ਵੀਰ ਨੇ ਜਿਨ੍ਹਾਂ ਦੇ ਫੌਜ ਵਿੱਚੋਂ ਪੈਨਸ਼ਨ ਆਉਣ ਤੋਂ ਬਾਅਦ ਜਾਂ ਬਾਅਦ ਵਿੱਚ E C H S card ਬਣੇ ਨੇ, ਸੋ ਉਹਦੇ ਵਿੱਚ ਕੰਡੀਸ਼ਨ ਹੁੰਦੀ ਹੈ ਕਿ ਤੁਹਾਡੇ ਜਿਹੜੇ ਆਪਣਾ ਕਾਰਡ ਹੈ ਜਾਂ ਤੁਹਾਡੀ ਵਾਈਫ ਦਾ, ਤੁਹਾਡੀ ਪਤਨੀ ਦਾ ਕਾਰਡ ਹੈ, ਉਹ ਤਾਂ ਹੁੰਦਾ ਲਾਈਫ ਟਾਈਮ ਵਾਸਤੇ ਵੈਲੀਡੇਟ। ਪਰ ਜਿਹੜੇ ਤੁਹਾਡੇ ਬੱਚਿਆਂ ਦੇ ਕਾਰਡ ਨੇ, ਜਦੋਂ ਉਹ ਅਠਾਰਾਂ ਸਾਲ ਤੋਂ ਉੱਪਰ ਹੋ ਜਾਂਦੀ ਉਹਨਾਂ ਦੀ ਉਮਰ, ਜਾਂ ਤੁਹਾਡੇ ਮਾਤਾ ਪਿਤਾ ਦੇ ਕਾਰਡ ਨੇ, ਉਹ ਤੁਹਾਨੂੰ ਹਰ ਸਾਲ ਅਪਡੇਟ ਕਰਾਉਣੇ ਪੈਂਦੇ ਨੇ, ਵੈਲੀਡੇਟ ਕਰਾਉਣੇ ਪੈਂਦੇ ਨੇ। ਉਹਦੇ ਵਾਸਤੇ ਤੁਹਾਨੂੰ ਛੱਬੀ ਏ ਐਸ ਫਾਰਮ ਜਿਹੜਾ ਉਹ ਜਮ੍ਹਾਂ ਕਰਾਉਣਾ ਪੈਂਦਾ। ਉਹਦੇ ਵਾਸਤੇ ਕੀ ਕਾਰਵਾਈ ਕਰਨੀ ਪੈਂਦੀ ਹੈ, ਉਹ ਮੈਂ ਤੁਹਾਡੇ ਨਾਲ ਜਾਣਕਾਰੀ ਅਲੱਗ ਤੋਂ ਸਾਂਝੀ ਕਰ ਦਿਆਂਗਾ। ਪਰ ਅੱਜ ਮੈਂ ਜਿਹੜੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨੀ ਚਾਹੁੰਦਾ ਕਿ ਬੇਸ਼ੱਕ ਤੁਸੀਂ ਉਹ ਕਾਰਡ ਨੂੰ ਵਰਤਦੇ ਆ ਜਾਂ ਨਹੀਂ ਵਰਤਦੇ, ਆਮ ਤੌਰ ਤੇ ਆਪਾਂ ਛੋਟੀ-ਮੋਟੀ ਬਿਮਾਰੀ ਤੇ E C H polyclinic ਜਾਂਦੇ ਆ, ਉੱਥੇ ਕਾਰਡ ਵਿਖਾਉਂਦੇ ਆ, ਉਹ ਡਾਕਟਰ ਓ ਪੀ ਡੀ 'ਚ ਦੇਖਦੇ ਨੇ, ਤੁਹਾਨੂੰ ਦਵਾਈ ਦੇ ਦਿੰਦੇ ਨੇ। ਪਰ ਦੋਸਤੋ, ਮੁਸ਼ਕਲ ਉਦੋਂ ਆਉਂਦੀ ਹੈ ਜਦੋਂ ਕਿ ਸਾਬਕਾ ਫੌਜੀ ਵੀਰ ਜਾਂ ਉਹਦੇ ਪਰਿਵਾਰ ਦਾ ਮੈਂਬਰ ਦੁਰਘਟਨਾ ਦੇ ਵਿੱਚ ਉਹਦਾ ਐਕਸੀਡੈਂਟ ਹੋ ਜਾਂਦਾ ਜਾਂ ਘਰ ਵਿੱਚ ਅਚਾਨਕ ਕਿਸੇ ਨੂੰ ਕੋਈ ਹਾਰਟ ਅਟੈਕ ਆ ਗਿਆ, ਉਹਨੂੰ ਹਸਪੀਟਲ ਚੱਕ ਕੇ ਲੈ ਜਾਂਦੇ ਨੇ ਤੇ ਹਸਪੀਟਲ ਵਾਲੇ ਕਹਿੰਦੇ ਨੇ ਜੀ ਦਾਖਲ ਅਸੀਂ ਕਰ ਲੈਂਦੇ ਹਾਂ, ਤੁਸੀਂ ਵੀਹ ਹਜ਼ਾਰ ਰੁਪਇਆ ਦਿਓ, ਤੁਸੀਂ ਇੰਨੇ ਪੈਸੇ ਦਿਓ। ਫਿਰ ਉਹਨਾਂ ਦੇ ਰਿਸ਼ਤੇਦਾਰ ਕਹਿੰਦੇ ਨੇ ਨਹੀਂ ਜੀ, ਇਹਨਾਂ ਦਾ ਫੌਜ ਵਾਲਾ ਕਾਰਡ ਬਣਿਆ ਹੋਇਆ। ਫਿਰ ਉਹ ਕਹਿੰਦੇ ਨੇ ਠੀਕ ਹੈ ਜੀ, ਕਾਰਡ ਦਿਓ। ਜਦੋਂ ਉਹ ਕਾਰਡ ਲੈ ਕੇ ਆਉਂਦੇ ਨੇ ਤੇ ਪ੍ਰਾਈਵੇਟ ਹਸਪੀਟਲ ਵਾਲੇ ਕਾਰਡ ਚੈੱਕ ਕਰਦੇ ਨੇ, ਉਹ ਕਹਿੰਦੇ ਜੀ ਤੁਹਾਡਾ ਜਿਹੜਾ ਕਾਰਡ ਹੈ ਇਹ ਅਪਡੇਟ ਨਹੀਂ ਹੋਇਆ, ਇਹ ਜਿਹੜਾ ਡਿਸੇਬਲ ਹੋ ਚੁੱਕਾ ਹੈ, ਇਹ ਤੁਹਾਨੂੰ ਅਪਡੇਟ ਕਰਾਉਣਾ ਪੈਣਾ, ਇਸ ਕਰਕੇ ਤੁਸੀਂ ਪੈਸੇ ਭਰੋ। ਤੇ ਖੜੇ ਪੈਰ ਉੱਥੇ ਪੰਜਾਹ ਹਜ਼ਾਰ ਲੱਖ ਲੱਖਾਂ ਰੁਪਏ ਜਿਹੜੇ ਉਹ ਪਰਿਵਾਰਾਂ ਨੂੰ ਦੇਣੇ ਪੈਂਦੇ ਨੇ।
ਠੀਕ ਹੈ, ਦੋ ਚਾਰ ਦਿਨ ਦੇ ਵਿੱਚ ਤੁਸੀਂ ਕਾਰਡ ਤਾਂ ਅਪਡੇਟ ਕਰਾ ਲਓਗੇ, ਪਰ ਜੇ ਤੁਹਾਡਾ ਕਾਰਡ ਬਲੌਕ ਹੋ ਗਿਆ ਹੋਇਆ ਫਿਰ ਕੀ ਕਰੋਗੇ? ਫਿਰ ਉਹਦੇ ਤੇ ਟਾਈਮ ਬਹੁਤ ਲੰਬਾ ਲੱਗਣਾ ਔਰ ਇਲਾਜ ਤੇ ਤੁਹਾਨੂੰ ਪੂਰਾ ਪੈਸਾ ਜਿਹੜਾ ਉਹ ਖਰਚ ਆਪਣੀ ਜੇਬ ਚੋਂ ਕਰਨਾ ਪੈਣਾ। ਜਿਹੜਾ ਪੈਨਸ਼ਨ ਆਉਣ ਸਮੇਂ ਤੁਸੀਂ ਉੱਥੇ ਪੰਜਾਹ ਹਜ਼ਾਰ, ਸੱਤਰ ਹਜ਼ਾਰ ਭਰਿਆ, ਉਹ ਤੁਹਾਡਾ ਪੈਸਾ ਸਾਰਾ ਵਿਅਰਥ ਚਲਾ ਜਾਏਗਾ। ਸੋ ਮੈਂ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਇਹ ਜਾਣਕਾਰੀ ਸਾਂਝੀ ਕਰਨਾ ਚਾਹੁੰਦਾ ਤੁਹਾਡੇ ਨਾਲ ਕਿ ਤੁਹਾਡੇ ਪਰਿਵਾਰ ਦੇ ਮੈਂਬਰ ਜਿਹੜੇ ਬਜ਼ੁਰਗ ਨੇ, ਮਾਤਾ ਪਿਤਾ ਜਾਂ ਅਠਾਰਾਂ ਸਾਲ ਤੋਂ ਉੱਪਰ ਬੱਚੇ ਨੇ, ਉਹਨਾਂ ਦੇ ਜਿਹੜੇ ਕਾਰਡ ਹੈ ਉਹ ਵੈਲੀਡੇਟ ਹਨ ਜਾਂ ਨਹੀਂ, ਉਹ ਐਕਟਿਵ ਹਨ ਜਾਂ ਨਹੀਂ, ਜਾਂ ਉਹਨਾਂ ਨੂੰ ਐਕਟਿਵ ਕਦੋਂ ਕਰਾਉਣਾ, ਉਹ ਤੁਸੀਂ ਘਰ ਬੈਠੇ ਵੇਖ ਸਕਦੇ ਹੋ। ਤੁਹਾਨੂੰ ਇਸ ਚੀਜ਼ ਦੀ ਜਾਣਕਾਰੀ ਜਿਹੜੀ ਆ ਉਹ ਹੋਣੀ ਚਾਹੀਦੀ ਆ। ਉਹ ਜਾਣਕਾਰੀ ਮੈਂ ਤੁਹਾਡੇ ਨਾਲ ਵੀਡੀਓ ਦੇ ਵਿੱਚ ਜਿਹੜੀ ਅੱਜ ਸਾਂਝੀ ਕਰਨ ਲੱਗਾ। ਹਾਂਜੀ, ਇਹਦੇ ਵਾਸਤੇ ਤੁਸੀਂ ਕਰਨਾ ਕੀ ਹੈ, ਆਪਣੇ ਫੋਨ ਦੇ ਗੂਗਲ ਜਾਂ ਕ੍ਰੋਮ ਦੇ ਸਰਚ ਆਪਸ਼ਨ ਤੇ ਜਾਣਾ, ਉੱਥੇ ਲਿਖਣਾ E C H S beneficiary login। ਤੁਸੀਂ ਜਦੋਂ ਲਿਖੋਗੇ ਤਾਂ ਤੁਹਾਡੇ ਸਾਹਮਣੇ ਇਹ ਉੱਥੇ ਵੈਬਸਾਈਟ ਖੁੱਲ ਜਾਏਗੀ, E C H S online sixty four K B smart card application। ਫਿਰ ਤੁਸੀਂ ਇਹਦੇ ਤੇ ਕਲਿੱਕ ਕਰਨਾ। ਉਸ ਤੋਂ ਬਾਅਦ ਨੈਕਸਟ ਤੁਹਾਡੇ ਕੋਲ ਇਹ ਪੇਜ ਆ ਜਾਏਗਾ, ਇੰਸਟਰਕਸ਼ਨਸ ਟੂ ਬੈਨੀਫੀਸ਼ੀਅਰੀਜ਼। ਇਹਦੇ ਉੱਪਰ ਓਕੇ ਲਿਖਿਆ ਹੋਇਆ, ਤੁਸੀਂ ਓਕੇ ਤੇ ਕਲਿੱਕ ਕਰਨਾ। ਇਹ ਹੈਗਾ ਤੁਹਾਡਾ ਜਿਹੜਾ ਲੌਗਇਨ ਕਰਨ ਵਾਸਤੇ ਤੁਹਾਡੇ ਜਿਹੜੀ ਕਾਰਡ ਨੇ ਆਪਣੇ ਜਾਂ ਫੈਮਿਲੀ ਮੈਂਬਰਾਂ ਦੇ, ਉਹਦਾ ਜਿਹੜਾ ਤੁਸੀਂ ਚੈੱਕ ਕਰਨਾ ਵੀ ਉਹ ਵੈਲਿਡ ਆ ਜਾਂ ਨਹੀਂ ਵੈਲਿਡ ਹੈ, ਉਹਦੀ ਵੈਲਿਡਿਟੀ ਖਤਮ ਤਾਂ ਨਹੀਂ ਹੋ ਗਈ। ਤੇ ਜੇਕਰ ਇਹਦੇ ਵਾਸਤੇ ਤੁਹਾਨੂੰ ਪਾਸਵਰਡ ਦੀ ਲੋੜ ਪੈਣੀ, ਜੇਕਰ ਤੁਹਾਡੇ ਕੋਲ ਪਾਸਵਰਡ ਹੈਗਾ ਤਾਂ ਠੀਕ ਹੈ, ਤੁਸੀਂ ਪਾਸਵਰਡ ਚੇਂਜ ਵੀ ਕਰ ਸਕਦੇ ਹੋ ਜੇ ਤੁਹਾਡੇ ਕੋਲ ਈਮੇਲ ਆਈਡੀ ਹੈਗੀ ਆ, ਤੁਹਾਨੂੰ ਪਤਾ ਜਿਹੜੀ ਤੁਹਾਡੀ ਰਿਕਾਰਡ ਦੇ ਵਿੱਚ ਦਿੱਤੀ ਹੋਈ ਹੈ। ਜੇ ਨਹੀਂ ਤਾਂ ਤੁਸੀਂ ਆਪਣੇ ਕਾਰਡ ਦੀ ਫੋਟੋ ਖਿੱਚ ਕੇ ਆ ਉੱਪਰ ਜਿਹੜੇ WhatsApp number ਲਿਖੇ ਹੋਏ ਨੇ, ਇਹਨਾਂ ਦੇ ਤੁਸੀਂ ਸੈਂਡ ਕਰ ਸਕਦੇ ਹੋ ਤੇ ਤੁਹਾਨੂੰ ਜਿਹੜਾ ਪਾਸਵਰਡ ਵਾਸਤੇ ਇੰਸਟਰਕਸ਼ਨ ਦੇ ਦੇਣਗੇ ਵੀ ਕਿਵੇਂ ਤੁਸੀਂ ਪਾਸਵਰਡ ਚੇਂਜ ਕਰਨਾ। ਜਾਂ ਉੱਪਰ ਟੋਲ ਫ੍ਰੀ ਨੰਬਰ ਲਿਖਿਆ ਹੋਇਆ, ਤੁਸੀਂ ਉਹਦੇ ਤੇ ਵੀ ਕਾਲ ਕਰਕੇ ਆਪਣਾ ਪਾਸਵਰਡ ਜਿਹੜਾ ਜਿਹੜਾ ਚੇਂਜ ਕਰ ਸਕਦੇ ਹੋ। ਇਹ ਤੋਂ ਬਾਅਦ ਤੁਸੀਂ ਓਕੇ ਤੇ ਕਲਿੱਕ ਕਰਨਾ, ਫਿਰ ਤੁਹਾਡੇ ਕੋਲ ਇਹ ਪੇਜ ਖੁੱਲ ਜਾਏਗਾ ਜਿਹਦੇ ਉੱਪਰ ਤੁਸੀਂ ਆਲਰੇਡੀ ਰਜਿਸਟਰਡ, ਜੇ ਕਹਿਣ ਦਾ ਮਤਲਬ ਤੁਹਾਡਾ ਜੇ ਕਾਰਡ ਬਣਿਆ ਹੋਇਆ ਫਿਰ ਤੁਸੀਂ ਰਜਿਸਟਰਡ ਹੈਗੇ ਆ, ਤਾਂ ਤੁਸੀਂ ਇਹਦੇ ਤੇ ਕਲਿੱਕ ਕਰਨਾ ਤੇ ਉਹਦੇ ਤੋਂ ਬਾਅਦ ਤੁਹਾਡਾ ਤੁਹਾਡੇ ਸਾਹਮਣੇ ਇਹ ਪੇਜ ਆ ਜਾਏਗਾ। ਫਿਰ ਤੁਹਾਨੂੰ ਤੁਸੀਂ ਆਪਣਾ ਮੋਬਾਈਲ ਨੰਬਰ ਲਿਖਣਾ ਜੋ ਤੁਹਾਡਾ ਰਿਕਾਰਡ ਦੇ ਵਿੱਚ ਦਿੱਤਾ ਹੋਇਆ, ਜੋ ਤੁਹਾਡਾ ਇਹਦੇ ਨਾਲ ਅਟੈਚ ਹੈ ਤੁਹਾਡੇ E C H S card ਦੇ ਨਾਲ। ਉਸ ਤੋਂ ਬਾਅਦ ਤੁਸੀਂ ਆਪਣਾ ਪਾਸਵਰਡ ਇੱਥੇ ਭਰਨਾ। ਜੇ ਪਾਸਵਰਡ ਨਹੀਂ ਹੈ ਤੁਹਾਡੇ ਕੋਲ ਜਾਂ ਤੁਸੀਂ ਭੁੱਲ ਗਏ ਹੋ ਤਾਂ ਤੁਸੀਂ ਚੇਂਜ ਪਾਸਵਰਡ, ਫੋਰਗੇਟ ਪਾਸਵਰਡ ਦਾ ਨੀਚੇ ਆਪਸ਼ਨ ਦਿੱਤਾ ਹੋਇਆ, ਗ੍ਰੀਨ ਟਿਕ ਲੱਗਿਆ ਹੋਇਆ, ਤੁਸੀਂ ਇਹਦੇ ਤੇ ਕਲਿੱਕ ਕਰ ਦੇਣਾ। ਉਹਦੇ ਤੋਂ ਬਾਅਦ ਕੀ ਹੋਏਗਾ, ਤੁਹਾਡੀ ਮੇਲ ਆਈਡੀ ਉੱਥੇ ਰਜਿਸਟਰਡ ਮੇਲ ਆਈਡੀ ਜਿਹੜੀ ਤੁਸੀਂ ਐਂਟਰਡ ਕਰ ਦੇਣੀ ਆ ਔਰ ਇਹਦੇ ਵਿੱਚ ਤੁਸੀਂ ਆਪਣਾ ਯੂਜ਼ਿੰਗ ਈਮੇਲ ਆਈਡੀ ਉਹਦੇ ਉੱਪਰ ਤੁਸੀਂ ਜਿਹੜਾ ਕਲਿੱਕ ਕਰ ਦੇਣਾ ਵੀ ਮੈਨੂੰ ਜਿਹੜਾ ਮੇਰਾ ਪਾਸਵਰਡ ਆ ਉਹ ਮੇਰੀ ਮੇਲ ਆਈਡੀ ਤੇ ਭੇਜਿਆ ਜਾਵੇ। ਜੇ ਨਹੀਂ ਹੈ ਮੇਲ ਆਈਡੀ ਤੁਹਾਡੀ ਤਾਂ ਤੁਸੀਂ ਯੂਜ਼ਿੰਗ ਸਿਕਿਉਰਿਟੀ ਕੁਐਸਚਨਸ ਇਹ ਤੇ ਵੀ ਕਲਿੱਕ ਕਰ ਦੇਣਾ। ਤੁਹਾਡੇ ਕੋਲ ਦੋ ਕੁਐਸਚਨ ਪੁੱਛੇ ਜਾਣਗੇ, ਤਾਂ ਫਿਰ ਜਿਹੜਾ ਤੁਸੀਂ ਜਦੋਂ ਉਹਨੂੰ ਓਕੇ ਕਰੋਗੇ ਤਾਂ ਤੁਹਾਨੂੰ ਜਿਹੜਾ ਪਾਸਵਰਡ ਹੈ ਆ ਜਾਏਗਾ ਤੁਹਾਡੇ ਕੋਲ, ਫਿਰ ਤੁਸੀਂ ਇਹਨੂੰ ਜਿਹੜਾ ਲੌਗਇਨ ਹੈ ਉਹ ਕਰ ਸਕਦੇ ਹੋ।
ਜਿਉਂ ਹੀ ਤੁਸੀਂ ਯੂਜ਼ਿੰਗ ਈਮੇਲ ਆਈਡੀ ਤੇ ਕਲਿੱਕ ਕਰੋਗੇ ਤਾਂ ਤੁਹਾਨੂੰ ਜਿਹੜਾ ਇਹ O T P ਆ ਜਾਏਗੀ ਤੁਹਾਡੇ, ਇਹਨੂੰ ਓਕੇ ਕਰੋਗੇ, ਤੁਹਾਡੇ ਮੇਲ ਆਈਡੀ ਤੁਸੀਂ ਆਪਣੇ ਫੋਨ ਤੇ ਦੇਖੋਗੇ ਤਾਂ ਤੁਹਾਨੂੰ ਜਿਹੜੀ O T P ਆ ਜਾਏਗੀ। ਫਿਰ O T P ਨੂੰ ਤੁਸੀਂ ਇੱਥੇ ਛੇ ਅੱਖਰਾਂ ਦੀ O T P ਆ, ਉਹਨੂੰ ਤੁਸੀਂ ਇੱਥੇ ਆ ਤੁਹਾਡੇ ਸਾਹਮਣੇ ਪੇਜ ਆ ਜਾਏਗਾ, ਇਹਦੇ ਉੱਪਰ ਤੁਸੀਂ ਫਿਲ ਕਰੋਗੇ ਤਾਂ ਤੁਹਾਡਾ ਤੁਸੀਂ ਆਪਣਾ ਨਵਾਂ ਪਾਸਵਰਡ ਰੱਖੋਗੇ ਕੋਈ ਵੀ, ਜਿਵੇਂ ਤੁਹਾਡਾ ਆਪਣਾ ਨਾਮ ਹੈ, ਜਿਵੇਂ ਮੈਂ ਰੱਖ ਦਿੱਤਾ ਪੰਜਾਬ ਐਟ ਦਾ ਰੇਟ ਤੇਰਾਂ ਤੇਰਾਂ, ਇਸ ਤਰ੍ਹਾਂ ਕੁਝ ਵੀ ਤੁਸੀਂ ਆਪਣਾ ਨਾਮ ਰੱਖ ਲਓ, ਐਟ ਦਾ ਰੇਟ ਪਾ ਕੇ ਆਪਣੀ ਡੇਟ ਆਫ ਬਰਥ ਪਾ ਲਓ। ਔਰ ਉਸ ਤੋਂ ਬਾਅਦ ਤੁਸੀਂ ਆਪਣਾ ਪਾਸਵਰਡ ਰੀ ਐਂਟਰ ਕਰੋਗੇ, ਫਿਰ ਤੁਸੀਂ ਕੈਪਚਾ ਭਰੋਗੇ ਜਿਹੜਾ ਤੁਹਾਡੇ ਸਾਹਮਣੇ ਲਿਖਿਆ ਹੋਇਆ, ਔਰ ਇਸ ਤੋਂ ਬਾਅਦ ਤੁਸੀਂ ਚੇਂਜ ਪਾਸਵਰਡ ਤੇ ਕਲਿੱਕ ਕਰ ਦੇਣਾ। ਫਿਰ ਤੁਹਾਡੇ ਸਾਹਮਣੇ ਇਹ ਜਿਹੜਾ ਪਾਸਵਰਡ ਹੈ ਤੁਹਾਡਾ ਚੇਂਜ ਹੋਣ ਦਾ ਆਪਸ਼ਨ ਇਹ ਆ ਜਾਏਗਾ, ਉਹਨੂੰ ਤੁਸੀਂ ਓਕੇ ਕਰਨਾ। ਫਿਰ ਤੁਹਾਡੇ ਸਾਹਮਣੇ ਲੌਗਇਨ ਕਰਨ ਵਾਸਤੇ ਪੇਜ ਖੁੱਲ੍ਹ ਜਾਏਗਾ। ਤੁਹਾਡਾ ਮੋਬਾਈਲ ਨੰਬਰ ਔਰ ਤੁਸੀਂ ਜਿਹੜਾ ਪਾਸਵਰਡ ਨਵਾਂ ਬਣਾਇਆ ਉਹਨੂੰ ਤੁਸੀਂ ਇੱਥੇ ਭਰਨਾ ਧਿਆਨ ਨਾਲ, ਔਰ ਉਸ ਤੋਂ ਬਾਅਦ ਤੁਸੀਂ ਕੈਪਚਾ ਭਰਨਾ ਔਰ ਲੌਗਇਨ ਤੇ ਕਲਿੱਕ ਕਰ ਦੇਣਾ। ਫਿਰ ਤੁਹਾਡੇ ਸਾਹਮਣੇ ਇਹ ਪੇਜ ਆ ਜਾਏਗਾ ਜਿਹਦੇ ਉੱਪਰ ਲਿਖਿਆ ਹੋਇਆ "Please upload eligibility certificate for non eligible members to continue treatment. Click OK to upload eligibility certificate. Click cancel to go to home page for any other action." ਕਹਿਣ ਤੋਂ ਭਾਵ ਕਹਿੰਦੇ ਆ ਵੀ ਜੇ ਤੁਸੀਂ ਆਪਣੇ ਫੈਮਿਲੀ ਮੈਂਬਰਾਂ ਦੇ ਜਿਨ੍ਹਾਂ ਦੇ ਤੁਸੀਂ ਕਾਰਡ ਬੰਦ ਹੋ ਚੁੱਕੇ ਆ, ਕਹਿਣ ਦਾ ਮਤਲਬ ਉਹਨਾਂ ਦੀ ਵੈਲਿਡਿਟੀ ਖਤਮ ਹੋ ਚੁੱਕੀ, ਜੇ ਤੁਸੀਂ ਉਹਨੂੰ ਅੱਗੇ ਓਕੇ ਕਰਨਾ, ਇਹ ਸਾਰੇ ਵੀਰ ਨਹੀਂ ਕਰ ਸਕਦੇ। ਕਈ ਜਿਹੜੇ ਕੰਪਿਊਟਰ ਦੇ ਮਾਹਰ ਨੇ, ਲੈਪਟਾਪ ਤੇ ਕੰਮ ਕਰਦੇ ਨੇ, ਉਹ ਘਰ ਬੈਠੇ ਆਪਣਾ ਜਿਹੜਾ ਸਰਟੀਫਿਕੇਟ ਆਪਣੇ ਫੈਮਿਲੀ ਮੈਂਬਰਾਂ ਦਾ ਜਿਨ੍ਹਾਂ ਦਾ ਵੈਲੀਡੇਟ ਹੋਣਾ ਹਜੇ ਡਿਊ ਆ, ਉਹਨਾਂ ਦਾ ਕਰ ਸਕਦੇ ਨੇ। ਪਰ ਤੁਸੀਂ ਕੈਂਸਲ ਤੇ ਕਲਿੱਕ ਕਰਨਾ, ਕਿਉਂਕਿ ਆਪਾਂ ਸਿਰਫ ਹਜੇ ਇਹਦੇ ਵਿੱਚ ਤੁਹਾਨੂੰ ਇਹ ਜਾਣਕਾਰੀ ਨਹੀਂ ਦੇ ਰਹੇ ਕਿ ਤੁਸੀਂ ਜਿਹੜੇ ਕਾਰਡ ਆ ਉਹ ਕਿਵੇਂ ਅਪਡੇਟ ਕਰਨੇ ਨੇ। ਉਹਦੀ ਵੀ ਆਪਾਂ ਵੀਡੀਓ ਬਣਾ ਦੇਵਾਂਗੇ, ਘਰ ਬੈਠੇ ਤੁਸੀਂ ਆਪਣੇ ਜਿਹੜੇ E C H S card ਹੈ ਉਹ ਕਿਵੇਂ ਅਪਡੇਟ ਕਰ ਸਕਦੇ ਹੋ, ਉਹ ਆਪਾਂ ਜਾਣਕਾਰੀ ਅਲੱਗ ਤੋਂ ਦੇ ਦਿਆਂਗੇ। ਅੱਜ ਮੈਂ ਸਿਰਫ ਜਾਣਕਾਰੀ ਸਾਂਝੀ ਕਰ ਰਿਹਾ ਕਿ ਤੁਸੀਂ ਆਪਣੇ ਔਰ ਆਪਣੇ ਫੈਮਿਲੀ ਮੈਂਬਰਾਂ ਦੇ ਕਾਰਡ ਆ ਜਿਹੜੇ ਉਹ ਐਲੀਜੀਬਲ ਹੈ, ਉਹ ਉਹ ਐਕਟਿਵ ਹੈ ਕਿ ਨਹੀਂ ਹੈ, ਉਹ ਤੁਸੀਂ ਚੈੱਕ ਕਿਵੇਂ ਕਰਨਾ। ਤੁਸੀਂ ਕੈਂਸਲ ਤੇ ਕਲਿੱਕ ਕਰ ਦੇਣਾ। ਉਸ ਤੋਂ ਬਾਅਦ ਤੁਹਾਡੇ ਕੋਲ ਇਹ ਪੇਜ ਖੁੱਲ੍ਹ ਜਾਏਗਾ ਜਿਹਦੇ ਉੱਪਰ ਤੁਹਾਡੇ ਸਾਰੇ ਫੈਮਿਲੀ ਮੈਂਬਰਾਂ ਦੇ ਨਾਮ ਲਿਖੇ ਨੇ, ਤੁਹਾਡੇ ਇਹ ਰਿਲੇਸ਼ਨ ਲਿਖੇ ਹੋਏ ਨੇ, ਪ੍ਰਾਇਮਰੀ ਬੈਨੀਫੀਸ਼ੀਅਰੀ ਤੁਹਾਡੇ spouse, daughter, son, mother, father, ਜਿਨ੍ਹਾਂ ਦੇ ਵੀ ਕਾਰਡ ਬਣੇ ਨੇ। ਇਹ ਕਾਰਡ ਸਟੇਟਸ ਲਿਖਿਆ ਹੋਇਆ ਤੇ ਇਹ ਤੋਂ ਬਾਅਦ ਜਿਹੜੀ ਇਹਦੇ ਉੱਪਰ ਲਾਸਟ ਤੁਸੀਂ ਦੇਖੋਗੇ ਵੈਲਿਡ ਟਿਲ, ਕਦੋਂ ਤੁਹਾਡੇ ਜਿਹੜੇ ਕਾਰਡ ਹੈ ਕਦੋਂ ਤੱਕ ਇਹ ਤੁਹਾਡੇ ਵੈਲਿਡ ਨੇ, ਕਦੋਂ ਡਿਊ ਹੈ ਇਹਨਾਂ ਦੀ ਜਿਹੜੀ ਅਪਡੇਸ਼ਨ ਹੈ। ਇਹਦੇ ਉੱਪਰ ਤੁਹਾਡਾ ਜਿਹੜਾ ਪ੍ਰਾਇਮਰੀ ਬੈਨੀਫੀਸ਼ੀਅਰੀ ਹੈ, ਜਿਹੜਾ ਆਪ ਐਕਸ ਸਰਵਿਸਮੈਨ ਆ, ਉਹਦਾ ਕਾਰਡ ਹੈ ਜਿਹੜਾ ਉਹ ਲਾਈਫ ਟਾਈਮ ਵਾਸਤੇ ਹੈ। ਉਹਦੇ ਜਿਹੜੇ ਸਪਾਊਸ, ਉਹਦੀ ਵਾਈਫ ਦਾ ਕਾਰਡ ਆ, ਉਹ ਵੀ ਲਾਈਫ ਟਾਈਮ ਵਾਸਤੇ ਹੈ। ਜਿਵੇਂ ਮੇਰੀ ਬੇਟੀ ਹੈ, ਇਹ ਅਠਾਰਾਂ ਸਾਲ ਤੋਂ ਉੱਪਰ ਹੈ ਤੇ ਇਹਦਾ ਜਿਹੜਾ ਕਾਰਡ ਉਹ ਕਹਿੰਦੇ ਆ ਜੀ ਬਾਈ ਨਵੰਬਰ ਦੋ ਹਜ਼ਾਰ ਪੱਚੀ ਨੂੰ ਡਿਊ ਹੈ। ਉਦੋਂ ਪਹਿਲਾਂ ਉਦੋਂ ਪਹਿਲਾਂ ਮੈਂ ਜਿਹੜਾ ਇਹਨੂੰ ਤਕਰੀਬਨ ਮਹੀਨਾ ਪਹਿਲਾਂ ਵੈਲੀਡੇਟ ਕਰਾਉਣਾ। ਔਰ ਇਹ ਤੋਂ ਬਾਅਦ valid till age of eighteen years, ਬੇਟਾ ਅਜੇ ਅਠਾਰਾਂ ਸਾਲ ਦਾ ਨਹੀਂ ਹੋਇਆ, ਉਹ ਕਹਿੰਦੇ ਵੀ ਜਿੰਨਾ ਚਿਰ ਅਠਾਰਾਂ ਸਾਲ ਦਾ ਨਹੀਂ ਹੁੰਦਾ ਤਾਂ ਉਹਦਾ ਉਦੋਂ ਤੱਕ ਵੈਲਿਡ ਆ, ਉਦੋਂ ਬਾਅਦ ਤੁਹਾਨੂੰ ਕਰਾਉਣਾ ਪੈਣਾ। ਇਹ ਮਾਤਾ ਦਾ ਜਿਹੜਾ ਕਾਰਡ ਹੈ, ਇਹ ਜਿਹੜਾ ਪੰਜ ਮਈ ਪੰਦਰਾਂ ਮਈ ਨੂੰ ਇਹ ਜਿਹੜਾ ਡਿਊ ਹੋ ਚੁੱਕਾ, ਵੈਲੀਡੇਸ਼ਨ ਇਹਦੀ ਨਹੀਂ ਕਰਾਈ ਗਈ ਹੈ, ਇਹ ਜਿਹੜੀ ਕਰਾਉਣ ਵਾਲੀ ਬਾਕੀ ਹੈ। ਇਹਦੇ ਵਾਸਤੇ ਤੁਸੀਂ ਜਿਹੜਾ ਕਿਸੇ ਵੀ ਕੈਫੇ ਤੋਂ ਜਾ ਕੇ ਆਪਣੇ ਫੈਮਿਲੀ ਮੈਂਬਰ ਦਾ ਜਿਹਦਾ ਕਾਰਡ ਵੈਲੀਡੇਸ਼ਨ ਹੋਣਾ, ਉਹਦਾ ਤੁਸੀਂ ਪੈਨ ਕਾਰਡ, ਪੈਨ ਨੰਬਰ ਦੇ ਕੇ ਫਾਰਮ ਛੱਬੀ ਐਸ ਡਾਊਨਲੋਡ ਕਰਵਾਉਣਾ ਔਰ ਉਹ ਤੁਸੀਂ ਲੈ ਕੇ ਸਟੇਸ਼ਨ ਹੈੱਡਕੁਆਟਰ ਜਿਹੜਾ E C H S cell ਬਣਿਆ ਉੱਥੇ ਲੈ ਕੇ ਜਾਣਾ। ਉਹ ਤੁਹਾਨੂੰ ਇੱਕ ਰਿਸਿਪਟ ਕੱਢ ਕੇ ਦੇਣਗੇ ਜਿਹੜੀ ਤੁਸੀਂ E C H S ਪੋਲੀਕਲੀਨਿਕ ਦੇ ਵਿੱਚ ਜਮ੍ਹਾਂ ਕਰਾਉਣੀ ਆ। ਨਾਲ ਕੋਸ਼ਿਸ਼ ਕਰੋ ਆਧਾਰ ਕਾਰਡ ਵੀ ਲੈ ਜਾਓ ਫੈਮਿਲੀ ਮੈਂਬਰ ਦਾ ਔਰ ਜਿਹੜਾ ਉਹਨਾਂ ਦਾ E C H S card ਆ ਉਹਦੀ ਵੀ ਫੋਟੋਕਾਪੀ ਕਰਾ ਕੇ ਲੈ ਜਾਓ, ਆਪਣਾ ਵੀ ਲੈ ਜਾਓ। ਸੋ ਇਹ ਤੁਹਾਡੇ ਵਾਰ-ਵਾਰ ਚੱਕਰ ਨਾ ਲੱਗਣ। ਸੋ ਇਹ ਤੁਸੀਂ ਜਿਹੜੇ ਸਾਰੀ ਕਾਰਵਾਈ ਕਰਨੀ ਹੈ, ਪਰ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਕਦੋਂ ਤੁਹਾਡੇ ਫੈਮਿਲੀ ਮੈਂਬਰ ਦਾ ਜਿਹੜਾ ਕਾਰਡ ਦੀ ਜਿਹੜੀ ਵੈਲੀਡੇਸ਼ਨ ਆ ਉਹ ਡਿਊ ਹੈ। ਇੱਥੋਂ ਤੁਸੀਂ ਧਿਆਨ ਜਿਹੜਾ ਆਸਾਨੀ ਨਾਲ ਪਤਾ ਕਰ ਸਕਦੇ ਹੋ। ਪੂਰੀ ਵੀਡੀਓ ਤੁਹਾਨੂੰ ਕਿਵੇਂ ਲੱਗੀ, ਵੀਡੀਓ ਨੂੰ ਲਾਈਕ ਕਰ ਦਿਆ ਕਰੋ। ਜਿਹੜੇ ਪਹਿਲੀ ਵਾਰ ਵੇਖ ਰਹੇ ਨੇ ਚੈਨਲ ਨੂੰ ਬੈਲ ਆਈਕਨ ਦਬਾ ਕੇ ਸਬਸਕ੍ਰਾਈਬ ਕਰਾ ਦਿਓ ਤਾਂ ਕਿ ਹੋਰ ਜਾਣਕਾਰੀ ਭਰਪੂਰ ਇਸੇ ਤਰ੍ਹਾਂ ਦੀ ਵੀਡੀਓ ਤੁਹਾਡੇ ਤੱਕ ਸਮੇਂ ਸਿਰ ਪਹੁੰਚਦੀ ਰਹੇ। ਵੀਡੀਓ ਨੂੰ ਵੱਧ ਤੋਂ ਵੱਧ ਆਪਣੇ ਗਰੁੱਪਾਂ ਦੇ ਵਿੱਚ, ਦੋਸਤਾਂ ਮਿੱਤਰਾਂ ਦੇ ਵਿੱਚ ਸ਼ੇਅਰ ਕਰ ਦਿਓ, ਕਿਸੇ ਜ਼ਰੂਰਤਮੰਦ ਦਾ ਭਲਾ ਹੋ ਸਕੇ। ਪੂਰੀ ਵੀਡੀਓ ਵੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਜਿਉਂਦੇ ਵਸਦੇ ਰਹੋ, ਖੁਸ਼ ਰਹੋ, ਚੜ੍ਹਦੀ ਕਲਾ ਵਿੱਚ ਰਹੋ ਜੀ।